ਸੋਸ਼ਲ ਮੀਡੀਆ ਦੀ ਦੁਨੀਆ ਦੇ ਦੋਸਤੋ, Kaler Amrit ਚੈਨਲ ਤੋਂ ਮੈਂ ਅੰਮ੍ਰਿਤਪਾਲ ਕਲੇਰ ਤੁਹਾਡਾ ਸਵਾਗਤ ਕਰਦੀ ਹਾਂ। ਪਿਛਲੇ ਕੁਝ ਦਿਨਾਂ ਤੋਂ ਮੈਂ ਤੁਹਾਡੇ ਲਈ ਪੇਸ਼ ਕਰ ਰਹੀ ਹਾਂ ਮੇਰੀ ਪਹਿਲੀ ਮੁਹੱਬਤ ਦੇ ਅਹਿਸਾਸ। ਇਸ ਕਿਤਾਬ ਨੂੰ ਸੰਪਾਦਿਤ ਕੀਤਾ ਹੈ ਪੰਜਾਬੀ ਦੇ ਬਹੁਤ ਵਧਾਈ ਲੇਖਕ ਸ਼੍ਰੀ ਬੂਟਾ ਸਿੰਘ ਚੌਹਾਨ ਨੇ। ਅੱਜ ਆਪਾਂ ਇਸ ਕਿਤਾਬ ਦਾ ਅਖੀਰਲਾ ਜੋ ਮੁਹੱਬਤੀ ਅਹਿਸਾਸ ਹੈ, ਉਹ ਤੁਹਾਡੇ ਲਈ ਪੇਸ਼ ਕਰ ਰਹੇ ਹਾਂ। ਤੇ ਅੱਜ ਉਹ ਨੇ ਜੀ ਆਪਣੇ ਕੋਲੇ ਪੰਜਾਬੀ ਦੇ ਸਾਹਿਤਕਾਰ ਮੁਖਤਾਰ ਗਿੱਲ। ਉਹਨਾਂ ਦੀ ਪਹਿਲੀ ਮੁਹੱਬਤ ਦਾ ਅਹਿਸਾਸ, ਉਹਨਾਂ ਨੇ ਜਿਸ ਨਾਮ ਦਿੱਤਾ ਹੈ ਪਹਿਲੀ ਮੁਹੱਬਤ ਮੇਰਾ ਸਰਮਾਇਆ। ਤੇ ਲਓ ਜੀ, ਫਿਰ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਮੁਖਤਾਰ ਗਿੱਲ ਦੀ ਪਹਿਲੀ ਮੁਹੱਬਤ। मुझसे पहली सी मोहब्बत मेरे महबूब ना मांग। ਆਪਣੀ ਪਹਿਲੀ ਮੁਹੱਬਤ ਹਰ ਜਜ਼ਬਾਤੀ ਤੇ ਸੰਵੇਦਨਸ਼ੀਲ ਵਿਅਕਤੀ ਲਈ ਉਸ ਦੀਆਂ ਯਾਦਾਂ ਬਹੁਤ ਮਹੱਤਵਪੂਰਨ ਹੀ ਨਹੀਂ ਹੁੰਦੀਆਂ, ਸਗੋਂ ਉਹਨਾਂ ਦੇ ਮਨ ਦੇ ਕਿਸੇ ਕੋਨੇ ਵਿੱਚ ਆਲ੍ਹਣਾ ਪਾ ਕੇ ਹਮੇਸ਼ਾ ਲਈ ਬੈਠ ਜਾਂਦੀਆਂ ਹਨ। ਉਮਰ ਦੇ ਅਖੀਰ 'ਚ ਜਦੋਂ ਮੁਹੱਬਤੀ ਬੰਦਾ ਇਕੱਲਤਾ ਅਤੇ ਤਣਾਅ ਨਾਲ ਜੂਝ ਰਿਹਾ ਹੁੰਦਾ ਹੈ, ਤਾਂ ਇਹ ਸੁਨਹਿਰੀ ਸਮੇਂ ਦੀਆਂ ਸੰਦਲੀ ਯਾਦਾਂ ਉਸ ਲਈ ਹੁਮਸ ਵਿੱਚ ਠੰਡੀ ਠਾਰ ਹਵਾ ਦੇ ਬੁੱਲੇ ਵਰਗੀਆਂ ਠੰਡ ਪਾਊ ਹੁੰਦੀਆਂ ਹਨ। ਇਹਨਾਂ ਹੁਸੀਨ ਯਾਦਾਂ ਦਾ ਪ੍ਰਵਾਹ ਸਤਰੰਗੀ ਪੀਂਘ ਦੇ ਝੂਟੇ ਵਾਂਗ ਤੁਹਾਡੇ ਦਿਲ ਨੂੰ ਛੂਹ ਜਾਂਦਾ ਹੈ। ਇਹ ਤਲਿਸਮੀ ਵਰਤਾਰਾ ਤੁਹਾਨੂੰ ਮੰਤਰ ਮੁਗਧ ਕਰਦਾ ਹੈ, ਤਾਂ ਤੁਸੀਂ ਅਜੀਬ ਜਿਹੀ ਤਰ੍ਹਾਂ ਦੀ ਸੰਮੋਹਿਕ ਹੋ ਜਾਂਦੇ ਹੋ, ਤਾਂ ਤੁਸੀਂ ਫੁੱਲਾਂ ਦੀ ਘਾਟੀ ਵਿੱਚ ਪਹੁੰਚ ਗਏ ਮਹਿਸੂਸ ਕਰਦੇ ਹੋ ਅਤੇ ਯਾਦਾਂ ਦੀਆਂ ਮਹਿਕਾਂ ਨਾਲ ਸਰਸ਼ਾਰ ਹੋ ਜਾਂਦੇ ਹੋ। ਗੱਲ ਪਹਿਲੀ ਮੁਹੱਬਤ ਦੀ ਹੈ। ਪਹਿਲੀ ਮੁਹੱਬਤ ਸੱਚਮੁੱਚ ਹੀ ਤੁਹਾਡੀ ਉਮਰ ਦੀ ਪੂੰਜੀ ਹੁੰਦੀ ਹੈ। ਇਸ ਨੂੰ ਸੰਭਾਲਿਆ ਇਸ ਨੂੰ ਜਾ ਸਕਦਾ ਹੈ, ਇਸ ਨੂੰ ਭੁਲਾਇਆ ਨਹੀਂ ਜਾ ਸਕਦਾ। ਸਕੂਲ ਵੇਲੇ ਵਿਦਿਆਰਥੀ ਜੀਵਨ ਵਿੱਚ ਕਿਸੇ ਨਾਲ ਪੜ੍ਹਦੀ ਕੁੜੀ ਪ੍ਰਤੀ ਆਕਰਸ਼ਣ ਨੂੰ ਪ੍ਰੇਮ ਪ੍ਰਸੰਗ ਨਹੀਂ ਕਿਹਾ ਜਾ ਸਕਦਾ। ਇਹ ਤਾਂ ਸੁਭਾਵਿਕ ਵਰਤਾਰਾ ਹੈ। ਮੈਂ ਆਪਣੇ ਪਿੰਡ ਕੋਲੋਂ ਲੰਘਦੀ ਨਹਿਰ ਪਾਰ ਤਿੰਨ ਕਿਲੋਮੀਟਰ ਦੀ ਦੂਰੀ ਤੇ ਪੈਂਦੇ ਇੱਕ ਨਿੱਜੀ ਸਕੂਲ ਦੀ ਦਸਵੀਂ ਕਲਾਸ ਵਿੱਚ ਪੜ੍ਹਦਾ ਸੀ। ਸਾਡੇ ਪਿੰਡ ਦੇ ਵੱਡੇ ਨਹਿਰ ਦੇ ਪੁਲ ਨੇੜਿਓਂ ਸੂਆ ਨਿਕਲਦਾ ਸੀ, ਜਿਹੜਾ ਸਾਡੇ ਸਕੂਲ ਦੇ ਰਾਹ ਵਿੱਚ ਪੈਂਦਾ ਸੀ। ਇਹ ਸੂਆ ਨਾਲ ਦੇ ਪਿੰਡ ਦੀ ਜੂਹ ਤੋਂ ਹੁੰਦਾ ਹੋਇਆ ਅੱਗੇ ਲੰਘਦਾ ਸੀ। ਇਸ ਸੂਏ ਦੇ ਕਿਨਾਰੇ ਰਾਹ ਸੀ, ਜਿਹੜਾ ਸਾਡੇ ਪਿੰਡ ਵਾਲੇ ਰਾਹ ਨਾਲ ਮਿਲਦਾ ਸੀ। ਉਧਰੋਂ ਵੀ ਮੁੰਡੇ ਕੁੜੀਆਂ ਤੇ ਸਾਡੇ ਪਿੰਡ ਵੱਲੋਂ ਵੀ ਵਿਦਿਆਰਥੀ ਵਿਦਿਆਰਥਣਾਂ ਇਸੇ ਰਾਹੀਂ ਨਹਿਰ ਦੀ ਪੁਲੀ ਲੰਘ ਕੇ ਸਕੂਲ ਜਾਂਦੇ ਸੀ। ਇਸ ਸਾਲ ਦੇ ਸ਼ੁਰੂ ਵਿੱਚ ਉਹ ਦਸਵੀਂ ਕਲਾਸ ਵਿੱਚ ਦਾਖਲ ਹੋਈ ਸੀ। ਉਹ ਮੇਰੀ ਜਮਾਤ ਵਿੱਚ ਪੜ੍ਹਦੀ ਕੁੜੀ ਇਸੇ ਰਾਹੀਂ ਸੂਏ ਸੂਏ ਆਉਂਦੀ ਸੀ, ਜਿਸ ਪ੍ਰਤੀ ਮੈਂ ਆਕਰਸ਼ਿਤ ਸੀ। ਉਸ ਨੂੰ ਮੈਂ ਰੋਜ਼ ਉਡੀਕਦਾ ਸੀ। ਉਹ ਭਲੇ ਜਿਹੇ ਨਾਂ ਵਾਲੀ ਕੁੜੀ ਅਕਸਰ ਸਾਡੇ ਪਿੰਡ ਦੇ ਮੁੰਡੇ ਕੁੜੀਆਂ ਤੋਂ ਬਾਅਦ ਹੀ ਆਉਂਦੀ ਸੀ। ਅਸੀਂ ਇਕੱਠੇ ਸਕੂਲ ਜਾਂਦੇ, ਪਰ ਸਾਲ ਬੀਤਣ ਬਾਅਦ ਵੀ ਸਕੂਲ ਦੇ ਕੰਮ ਵਾਲੀ ਕਾਪੀ ਜਾਂ ਹੋਰ ਨੋਟਸਾਂ ਦਾ ਆਦਾਨ ਪ੍ਰਦਾਨ ਕਰਨ ਤੋਂ ਬਿਨਾਂ ਮੈਂ ਉਸ ਨੂੰ ਆਪਣੀ ਖਿੱਚ ਦਾ ਇਜ਼ਹਾਰ ਨਾ ਕਰ ਸਕਿਆ। ਮੈਂ ਕਈ ਚਿੱਠੀਆਂ ਲਿਖ-ਲਿਖ ਕੇ ਪਾੜਦਾ ਰਿਹਾ, ਪਰ ਉਸ ਨੂੰ ਦੇਣ ਦੀ ਹਿੰਮਤ ਨਾ ਪਈ।
ਨੌਵੀਂ ਜਮਾਤ ਵੱਲੋਂ ਦਸਵੀਂ ਦੀ ਫੇਅਰਵੈੱਲ ਪਾਰਟੀ ਸੀ। ਪਾਰਟੀ ਦੌਰਾਨ ਗੀਤ ਸੰਗੀਤ, ਸਕੂਲ ਮੁਖੀ ਦਾ ਚੰਗੀ ਪ੍ਰੀਖਿਆ ਲਈ ਸ਼ੁਭ ਕਾਮਨਾਵਾਂ ਵਾਲਾ ਸੰਦੇਸ਼, ਗਰੁੱਪ ਫੋਟੋ ਤੇ ਖਾਣ ਪੀਣ ਕਰਕੇ ਵਾਹਵਾ ਕੁਵੇਲਾ ਹੋ ਗਿਆ। ਜਦੋਂ ਕੁੜੀਆਂ ਪਿੰਡ ਨੂੰ ਜਾ ਰਹੀਆਂ ਸਨ ਤਾਂ ਕੁਝ ਸ਼ਰਾਰਤੀ ਵੱਡੇ ਮੁੰਡਿਆਂ ਨੇ ਰਾਹ ਵਿੱਚ ਖੇਤ 'ਚ ਲੁਕ ਕੇ ਡਰਾਉਣੀਆਂ ਆਵਾਜ਼ਾਂ ਕੱਢ ਕੇ ਉਹਨਾਂ ਨੂੰ ਡਰਾਇਆ। ਕੁੜੀਆਂ ਨੇ ਆਪਣੇ ਮਾਪਿਆਂ ਨੂੰ ਜਾ ਦੱਸਿਆ। ਸਕੂਲ ਤੋਂ ਤਾਂ ਫ੍ਰੀ ਸੀ। ਅਗਲੇ ਦਿਨ ਸਾਰਾ ਮਸਲਾ ਪੰਚਾਇਤ ਵਿੱਚ ਜਾ ਪਹੁੰਚਿਆ। ਸਰਪੰਚ ਤੇ ਇੱਕ ਦੋ ਮੈਂਬਰ ਸਿਆਣੇ ਸਨ। ਉਹਨਾਂ ਸੋਚਿਆ ਕਿ ਬੱਚਿਆਂ ਦੇ ਪੇਪਰ ਖਰਾਬ ਹੋਣਗੇ, ਸੋ ਉਹਨਾਂ ਨੇ ਸਾਨੂੰ ਕੰਨਾਂ ਨੂੰ ਹੱਥ ਲਵਾ ਮਾਫੀ ਮੰਗਵਾ ਭੇਜ ਦਿੱਤਾ। ਅਗਲੇ ਦਿਨ ਸਾਡਾ ਪੇਪਰ ਸੀ। ਅਸੀਂ ਪ੍ਰੀਖਿਆ ਕੇਂਦਰ ਵਾਲੇ ਕਸਬੇ ਪਹੁੰਚ ਗਏ। ਇੱਕ ਦਿਨ ਪੇਪਰ ਤੋਂ ਪਹਿਲਾਂ ਉਸ ਭਲੇ ਜਿਹੇ ਨਾਂ ਵਾਲੀ ਕੁੜੀ ਨੇ ਮੈਨੂੰ ਕਿਹਾ, "ਮੁਖੀਆ, ਤੂੰ ਤਾਂ ਬੇਕਸੂਰ ਸੀ, ਸ਼ਰਾਰਤ ਤਾਂ ਵੱਡੇ ਮੁੰਡਿਆਂ ਦੀ ਸੀ।" ਉਸ ਦੇ ਬਰੀ ਕਰਦੇ ਇਹ ਸ਼ਬਦ ਮੈਂ ਸੁਣ ਕੇ ਮੈਂ ਸੋਚਿਆ, ਮੈਂ ਉਸ ਨੂੰ ਇੰਨਾ ਚੰਗਾ ਲੱਗਦਾ ਸੀ। ਪਿਆਰਾ ਜਿਹਾ ਆਕਰਸ਼ਣ ਖਤਮ। ਦਸਵੀਂ ਕਰਨ ਤੋਂ ਬਾਅਦ ਮੈਂ ਸ਼ਹਿਰ ਨੇੜਲੇ ਕਸਬੇ ਦੇ ਨਿੱਜੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਚੱਲ ਰਹੀ ਜੂਨੀਅਰ ਬੇਸਿਕ ਟ੍ਰੇਨਿੰਗ ਦੇ ਦੋ ਸਾਲ ਕੋਰਸ ਵਿੱਚ ਦਾਖਲ ਹੋ ਗਿਆ। ਪਿੰਡ ਦੂਰ ਹੋਣ ਕਰਕੇ ਹੋਰ ਦੁਰਾਡੇ ਦੇ ਪਿੰਡਾਂ ਦੇ ਵਿਦਿਆਰਥੀਆਂ ਨਾਲ ਮੈਂ ਹੋਸਟਲ ਵਿੱਚ ਰਹਿਣ ਲੱਗਿਆ। ਸਕੂਲ ਪ੍ਰਬੰਧਕਾਂ ਨੇ ਹੋਸਟਲ ਵਿੱਚ ਰਹਿੰਦੇ ਵਿਦਿਆਰਥੀਆਂ ਦਾ ਖਾਣਾ ਬਣਾਉਣ ਲਈ ਇੱਕ ਪਹਾੜੀਆ ਨੌਕਰ ਰੱਖਿਆ ਹੋਇਆ ਸੀ। ਹਰ ਕਮਰੇ ਵਿੱਚ ਦੋ ਦੋ ਵਿਦਿਆਰਥੀ ਰਹਿਣ ਲੱਗੇ। ਸਾਡਾ ਹੋਸਟਲ ਇੰਚਾਰਜ ਅਧਿਆਪਕ ਕਿਸੇ ਦੂਸਰੇ ਦੂਰ ਦੇ ਸ਼ਹਿਰ ਤੋਂ ਸੀ ਅਤੇ ਉਸ ਦੀ ਰਿਹਾਇਸ਼ ਸਕੂਲ ਵਿੱਚ ਸੀ। ਕਲਾਸ ਸ਼ੁਰੂ ਹੋਈ। ਸਾਡੀ ਕਲਾਸ ਵਿੱਚ ਚਾਲੀ ਵਿਦਿਆਰਥੀ ਸਨ, ਜਿਨ੍ਹਾਂ ਵਿੱਚ ਪੰਜ ਕੁੜੀਆਂ ਸਨ, ਤਿੰਨ ਉਸੇ ਕਸਬੇ ਦੀਆਂ ਅਤੇ ਦੋ ਨੇੜਲੇ ਪਿੰਡਾਂ ਤੋਂ ਆਉਂਦੀਆਂ ਸਨ। ਹੌਲੀ-ਹੌਲੀ ਇੱਕ ਦੂਜੇ ਨਾਲ ਸਾਡੀ ਜਾਣ ਪਛਾਣ ਹੋਣ ਲੱਗੀ। ਮੈਥਡ ਆਫ ਟੀਚਿੰਗ, ਪੰਜਾਬੀ, ਵਿਗਿਆਨ, ਸੋਸ਼ਲ ਸਟੱਡੀ, ਬਾਲ ਮਨੋਵਿਗਿਆਨ, ਵੋਕੇਸ਼ਨਲ ਅਤੇ ਮਨੋਰੰਜਨ ਕਿਰਿਆਵਾਂ ਆਦਿ ਸਾਡੇ ਸਬਜੈਕਟ ਸਨ। ਪਹਿਲੀ ਤਿਮਾਹੀ ਪ੍ਰੀਖਿਆ ਚੰਗੀ ਕਾਰਗੁਜ਼ਾਰੀ, ਖਾਸ ਕਰਕੇ ਮੈਥਡ ਆਫ ਪੰਜਾਬੀ ਅਤੇ ਮਨੋਵਿਗਿਆਨ ਦੇ ਅਧਿਆਪਕਾਂ ਦਾ ਮੈਂ ਚਹੇਤਾ ਵਿਦਿਆਰਥੀ ਬਣ ਗਿਆ। ਇੱਕ ਤਾਂ ਮੈਂ ਸਾਹਿਤਕ ਰੁਚੀਆਂ ਵਾਲਾ ਅਤੇ ਦੂਜਾ ਮੈਂ ਪ੍ਰੀਤੜੀ ਕਵਿਤਾ, ਮੈਗਜ਼ੀਨ, ਅਖਬਾਰਾਂ ਅਤੇ ਨਾਵਲਾਂ ਦਾ ਪਾਠਕ ਤੇ ਸੰਭਾਵੀ ਲੇਖਕ ਹੋਣ ਕਰਕੇ ਮੈਂ ਵੀ ਉਹਨਾਂ ਦੀਆਂ ਨਜ਼ਰਾਂ ਵਿੱਚ ਪੜ੍ਹਨ ਲਿਖਣ ਵਾਲਾ ਰੌਸ਼ਨ ਦਿਮਾਗ ਵਿਦਿਆਰਥੀ ਸੀ। ਮੇਰੇ ਲਿਖੇ ਨਿਬੰਧਾਂ ਅਤੇ ਵਾਰਤਕ ਦੀ ਅਧਿਆਪਕਾ ਵੱਲੋਂ ਕੀਤੀ ਪ੍ਰਸ਼ੰਸਾ ਅਤੇ ਸਾਹਿਤਕ ਰੁਚੀਆਂ ਨੇ ਉਸ ਸੋਹਣੀ ਸੁਨੱਖੀ ਤੇ ਹੰਸੂ ਹੰਸੂ ਕਰਨ ਵਾਲੀ ਮੇਰੀ ਜਮਾਤਣ ਕੁੜੀ ਮੇਰੇ ਤੋਂ ਬਹੁਤ ਪ੍ਰਭਾਵਿਤ ਹੋ ਕੇ ਮੇਰੇ ਨੇੜੇ ਆ ਗਈ। ਅਸੀਂ ਆਪਸੀ ਸੰਵਾਦ ਦੇ ਮੌਕੇ ਲੱਭਦੇ ਰਹਿੰਦੇ। ਉਹ ਮੇਰੇ ਕੋਲੋਂ ਸਾਹਿਤਕ ਪਰਚੇ ਲੈ ਕੇ ਪੜ੍ਹਨ ਲੱਗੀ। ਇਸ ਬਹਾਨੇ ਸਾਨੂੰ ਮਿਲਣ ਗੁਫ਼ਤਗੂ ਦੇ ਮੌਕੇ ਪ੍ਰਾਪਤ ਹੋਣ ਲੱਗੇ। ਅਸੀਂ ਇੱਕ ਦੂਸਰੇ ਦੇ ਚਹੇਤੇ ਬਣ ਗਏ। ਸਾਡੇ ਹੋਸਟਲ ਇੰਚਾਰਜ ਵੀ ਸਮਾਜਵਾਦੀ ਤੇ ਅਗਾਂਹਵਧੂ ਵਿਚਾਰਾਂ ਦੇ ਹੋਣ ਕਰਕੇ ਮੇਰੇ ਆਦਰਸ਼ ਸਨ। ਉਹ ਰੋਜ਼ ਰਾਤ ਨੂੰ ਸਾਨੂੰ ਗਰੀਬੀ ਅਤੇ ਅਮੀਰੀ ਦੇ ਪਾੜੇ ਬਾਰੇ ਦੱਸਦੇ। ਉਹ ਸਮਾਜਿਕ ਬਦਲਾਅ ਦੇ ਹਮਾਇਤੀ ਸਨ। ਉਹ ਸਾਨੂੰ ਸ਼ੇਅਰ ਸੁਣਾ ਕੇ ਪ੍ਰੇਰਿਤ ਕਰਦੇ। ਉੱਚੀ ਟਾਹਣੀ ਉੱਤੇ ਆਲ੍ਹਣਾ ਬਣਾਉਣ ਤੋਂ ਨਾ ਸੰਗ, ਉੱਚੀ ਟਾਹਣੀ ਉੱਤੇ ਆਲ੍ਹਣਾ ਬਣਾਉਣ ਤੋਂ ਨਾ ਸੰਗ, ਜੋ ਰੱਬ ਕੋਲੋਂ ਮੰਗਦਾ ਏਂ ਡੌਲਿਆਂ ਤੋਂ ਮੰਗ। ਸੈਕਿੰਡ ਈਅਰ ਵਿੱਚ ਹੋਣ ਤੋਂ ਬਾਅਦ ਅਸੀਂ ਉਡਾ ਉਡਾਰੂ ਹੋ ਗਏ। ਉਸੇ ਸਾਲ ਇਸੇ ਸਕੂਲ ਤੋਂ ਹਾਇਰ ਸੈਕੰਡਰੀ ਕਰਨ ਤੋਂ ਬਾਅਦ ਇਹਨਾਂ ਪਿੰਡਾਂ ਦਾ ਇੱਕ ਲੜਕਾ ਬਤੌਰ ਚੌਥਾ ਦਰਜ ਮੁਲਾਜ਼ਮ ਭਰਤੀ ਹੋ ਗਿਆ। ਹਾਣੀ ਹੋਣ ਕਰਕੇ ਉਹ ਸਾਡੇ ਨਾਲ ਦਿਨਾਂ 'ਚ ਖੁੱਲ੍ਹ ਗਿਆ। ਉਸ ਦਾ ਕਮਰਾ ਸਾਡਾ ਟਿਕਾਣਾ ਬਣ ਗਿਆ। ਉਹ ਸਾਡੇ ਲਈ ਵੇਲੇ ਕੁਵੇਲੇ ਆਪਣੇ ਸਟੋਵ ਤੇ ਚਾਹ ਵੀ ਬਣਾ ਦਿੰਦਾ। ਉਸ ਦੇ ਸਕੂਲ ਵਿਚਲੇ ਕਮਰੇ ਦੀ ਇੱਕ ਬਾਰੀ ਬਾਹਰ ਗਰਾਊਂਡ ਵੱਲ ਖੁੱਲ੍ਹਦੀ ਸੀ। ਉਸ ਸਮੇਂ ਨਗਰ ਨਿਗਮ ਦੀਆਂ ਲੋਕਲ ਬੱਸਾਂ ਚੱਲੀਆਂ ਸਨ, ਜਿਨ੍ਹਾਂ ਦਾ ਕਿਰਾਇਆ ਅੱਠ ਪੈਸੇ ਸੀ। ਅਸੀਂ ਸ਼ਾਮ ਨੂੰ ਖਾਣਾ ਖਾ ਆਖਰੀ ਬੱਸ ਤੇ ਸ਼ਹਿਰ ਚਲੇ ਜਾਂਦੇ। ਆਖਰੀ ਫਿਲਮ ਦਾ ਸ਼ੋਅ ਵੇਖ ਕੇ ਸਟੇਸ਼ਨ ਤੇ ਸੌਂ ਜਾਂਦੇ ਤੇ ਸਵੇਰੇ ਚਾਰ ਵਾਲੀ ਗੱਡੀ ਆ ਉਤਰਦੇ। ਸਟੇਸ਼ਨ ਤੋਂ ਗਰਾਊਂਡ ਪਹੁੰਚ ਪਹੁੰਚ ਬਾਰੀ ਰਾਹੀਂ ਕਮਰੇ ਅੰਦਰ ਆ ਵੜਦੇ। ਆਪਣੀ ਇਸ ਤਰ੍ਹਾਂ ਅਵਾਰਾਗਰਦੀ ਦੀ ਆਦਤ ਕਰਕੇ ਉਹ ਕੁੜੀ ਮੇਰੀਆਂ ਕਾਪੀਆਂ ਆਦਿ ਦਾ ਕੰਮ ਘਰੋਂ ਰਾਤ ਨੂੰ ਪੂਰਾ ਕਰਕੇ ਅਗਲੇ ਦਿਨ ਮੈਨੂੰ ਆ ਫੜਾਉਂਦੀ। ਰੀਸੈਸ ਟਾਈਮ ਅਸੀਂ ਦੋ ਤਿੰਨ ਨੇੜਲੇ ਮਿੱਤਰ ਬਾਜ਼ਾਰੋਂ ਕੁਝ ਖਾਣ ਲਈ ਲੈ ਆਉਂਦੇ ਤੇ ਵੰਡ ਕੇ ਖਾ ਲੈਂਦੇ। ਕਦੀ-ਕਦੀ ਉਹ ਘਰੋਂ ਟਿਫਨ 'ਚ ਉਚੇਚੀ ਬਣਵਾਈ ਕੋਈ ਚੀਜ਼ ਡਿਸ਼ ਲੈ ਆਉਂਦੀ ਤਾਂ ਅਸੀਂ ਇਕੱਠੇ ਬੈਠ ਕੇ ਖਾਂਦੇ। ਉਹ ਮੇਰੇ ਲਈ ਕੋਕਾ ਕੋਲਾ ਰੰਗ ਦਾ ਸਵੈਟਰ ਉਣ ਮੈਨੂੰ ਪਹਿਨਾ ਕੇ ਬੜੀ ਖੁਸ਼ ਸੀ। ਬਾਅਦ 'ਚ ਮੈਂ ਇਸੇ ਨਾਂ ਦੀ ਕਹਾਣੀ ਲਿਖੀ ਸੀ। ਦਿਨ ਲੰਘਦੇ ਗਏ, ਪਤਾ ਹੀ ਨਾ ਲੱਗਾ ਸਾਡੇ ਸੈਕਿੰਡ ਈਅਰ ਦੇ ਪੇਪਰ ਆ ਗਏ। ਪੇਪਰਾਂ ਤੋਂ ਪਹਿਲਾਂ ਉਸ ਪਿਆਰੀ ਕੁੜੀ ਨੇ ਮੇਰੇ ਪ੍ਰੈਕਟੀਕਲ ਦੀ ਕਾਪੀ ਅਤੇ ਚਾਰਟ ਬਣਾ ਕੇ ਦਿੱਤੇ ਸਨ। ਉਸ ਦਾ ਦੇਣਾ ਮੈਂ ਕਿੱਥੇ ਦੇ ਸਕਦਾ ਸੀ? ਪਤਾ ਹੀ ਨਾ ਲੱਗਾ ਕਦੋਂ ਪੇਪਰ ਹੋਏ, ਕਦੋਂ ਵਿਦਾਇਗੀ ਪਾਰਟੀ ਫੋਟੋ ਹੋਈ ਤੇ ਕਦੋਂ ਸਾਰੇ ਬਿਖਰ ਗਏ। ਇਸੇ ਦੌਰਾਨ ਰਿਜ਼ਲਟ ਤੋਂ ਪਹਿਲਾਂ ਸਾਨੂੰ ਇੱਧਰ ਬਾਰਡਰ ਵੱਲ ਦੇ ਸਕੂਲ ਵਿੱਚ ਜੁਆਇਨ ਕਰਨ ਲਈ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਨਿਯੁਕਤੀ ਪੱਤਰ ਮਿਲ ਗਏ। ਮੈਨੂੰ ਜੁਆਇਨ ਕਰਨ ਵੇਲੇ ਹੋਰ ਵੀ ਹੈਰਾਨੀ ਭਰੀ ਖੁਸ਼ੀ ਹੋਈ ਕਿ ਮੇਰੇ ਸਕੂਲ ਦੇ ਰਾਹ ਵਿੱਚ ਮੇਰੇ ਸੁਪਨਿਆਂ ਵਿੱਚ ਵਸਿਆ ਉਸ ਮਹਾਨ ਸੁਪਨਸਾਜ਼ ਦਾ ਵਸਾਇਆ ਪਿੰਡ ਸੀ। ਇਸ ਦੌਰਾਨ ਉਸ ਭਲੇ ਜਿਹੇ ਨਾਂ ਵਾਲੀ ਕੁੜੀ, ਮੇਰੇ ਖੁਆਬਾਂ ਦੀ ਮਲਕਾ ਕੁੜੀ ਦਾ ਉਸੇ ਘਰਦਿਆਂ ਇੱਕ ਟਰਾਂਸਪੋਰਟ ਦੇ ਮੁੰਡੇ ਨਾਲ ਵਿਆਹ ਕਰ ਦਿੱਤਾ। ਇਸ ਬਾਰੇ ਮੈਂ ਆਪਣੇ ਕਿਸੇ ਮਿੱਤਰ ਤੋਂ ਸੁਣ ਤੜਫ ਕੇ ਰਹਿ ਗਿਆ। ਉਹਨਾਂ ਭਲੇ ਜਿਹੇ ਨਾਂ ਵਾਲੀ ਜਜ਼ਬਾਤੀ ਕੁੜੀ ਦੀਆਂ ਮੈਂ ਸੁਨਹਿਰੀ ਹੁਸੀਨ ਯਾਦਾਂ ਆਪਣੇ ਮਨ ਦੇ ਕਿਸੇ ਕੋਨੇ ਵਿੱਚ ਵਸਾ ਲਈਆਂ ਸਨ। ਮੇਰੇ ਜੱਦੀ ਪਿੰਡ ਦੇ ਮੇਰੇ ਸੀਨੀਅਰ ਅਧਿਆਪਕ, ਜਿਹੜੇ ਮੇਰੇ ਉਸ ਸੁਪਨਿਆਂ ਦੇ ਪਿੰਡ ਦੇ ਪ੍ਰਾਇਮਰੀ ਸਕੂਲ ਵਿੱਚ ਪੜ੍ਹਾਉਂਦੇ ਸਨ, ਉਹਨਾਂ ਦੀ ਜਾਣ ਪਹਿਚਾਣ ਸਦਕਾ ਮੈਨੂੰ ਇੱਕ ਕਮਰਾ ਕਿਰਾਏ ਤੇ ਮਿਲ ਗਿਆ। ਸਵੇਰ ਦਾ ਚਾਹ ਨਾਸ਼ਤਾ ਮੈਂ ਵਿਕਸਤ ਹੋ ਰਹੇ ਅੱਡੇ ਦੇ ਇੱਕ ਨਿੱਕੇ ਜਿਹੇ ਢਾਬੇ ਤੋਂ ਕਰ ਲੈਂਦਾ ਤੇ ਸ਼ਾਮ ਦੀ ਸੈਰ ਵੇਲੇ ਰਾਤ ਦਾ ਖਾਣਾ ਉੱਥੋਂ ਖਾ ਲੈਂਦਾ। ਹੌਲੀ-ਹੌਲੀ ਮੇਰੀ ਇਸ ਪਿੰਡ ਦੀ ਅਗਾਂਹਵਧੂ ਲੋਕਾਂ ਦੀ ਜਾਣ ਪਹਿਚਾਣ ਹੋ ਗਈ। ਮੇਰੇ ਕਮਰੇ ਦੇ ਮਾਲਕ ਦੇ ਪਰਿਵਾਰ ਤੋਂ ਇਲਾਵਾ ਕਈ ਹੋਰ ਪਰਿਵਾਰ ਮੇਰੇ ਨਾਲ ਚੰਗੇ ਸੰਬੰਧ ਬਣ ਗਏ ਸਨ। ਸਾਲ 'ਚ ਮੈਂ ਦੋ ਵਾਰ ਬਤੌਰ ਅਸਥਾਈ ਅਧਿਆਪਕ ਆਰਡਰ ਲੈ ਆਇਆ ਸੀ। ਇਸੇ ਦੌਰਾਨ ਇਸ ਪਛੜੇ ਇਲਾਕੇ ਦੇ ਤਹਿਸੀਲ ਹੈੱਡਕੁਆਟਰ ਵਾਲੇ ਕਸਬੇ 'ਚ ਜੇਬੀਟੀ ਦਾ ਸੈਂਟਰ ਖੁੱਲ੍ਹ ਗਿਆ। ਮੇਰੀ ਗੁਆਂਢਣ ਕੁੜੀ, ਜਿਸ ਦੀ ਹਾਇਰ ਸੈਕੰਡਰੀ ਕੀਤੀ ਹੋਈ ਸੀ, ਨੇ ਜੇਬੀਟੀ ਵਿੱਚ ਦਾਖਲਾ ਲੈ ਲਿਆ। ਉਹ ਬੱਸ ਤੇ ਜਾਂਦੀ ਤੇ ਸ਼ਾਮ ਨੂੰ ਆ ਜਾਂਦੀ। ਮੈਂ ਉਹਨਾਂ ਦੇ ਘਰ ਦੇ ਪਰਿਵਾਰ ਦਾ ਚਹੇਤਾ ਸੀ, ਜਿਸ ਕਰਕੇ ਉਹ ਕੁੜੀ ਬੇਝਿਜਕ ਮੇਰੇ ਤੇ ਕੋਰਸ ਪ੍ਰਤੀ ਸਲਾਹ ਅਤੇ ਕਿਤਾਬਾਂ ਕਾਪੀਆਂ ਲੈਣ ਬਹਾਨੇ ਮੇਰੇ ਕਮਰੇ ਵਿੱਚ ਜਦੋਂ ਮਰਜ਼ੀ ਆ ਜਾ ਸਕਦੀ ਸੀ। ਕੁਦਰਤੀ ਉਹ ਮੇਰੇ ਨਾਲ ਰਚ ਮਿਚ ਗਈ। ਮੈਂ ਭਾਵੇਂ ਆਪਣੀ ਉਸ ਕਲਾਸ ਫੈਲੋ ਤੋਂ ਮਿਲੇ ਸਕੂਨ ਤੇ ਹਮਦਰਦੀ ਦੇ ਬਾਵਜੂਦ ਉਸ ਦੀਆਂ ਨਿਸ਼ਾਨੀਆਂ, ਇਹ ਨੋਟਸ, ਚਾਰਟ ਤੇ ਪ੍ਰੈਕਟੀਕਲ ਦੀ ਕਾਪੀ ਆਦਿ ਉਸ ਨੂੰ ਦੇ ਦਿੱਤੀਆਂ। ਹੋਰ ਮੁਹੱਬਤੀ ਜੋੜਿਆਂ, ਦੋਸਤਾਂ ਮਿੱਤਰਾਂ ਨਾਲ ਸ਼ਾਮ ਦੀ ਸੈਰ ਕੀਤੀ। ਉਸ ਕੁੜੀ ਦਾ ਪਰਿਵਾਰ ਖੁੱਲ੍ਹੇ ਡੁੱਲ੍ਹੇ ਸੁਭਾਅ ਦਾ ਸੀ। ਉਹ ਕੁੜੀ ਦੇਰ ਰਾਤ ਤੱਕ ਮੇਰੇ ਨਾਲ ਘਰ ਬਾਹਰਲੀ ਪੁਲੀ ਤੇ ਬੈਠ ਕੇ ਕਿਧਰੋਂ ਦੂਰੋਂ ਆ ਰਹੀ ਬੰਸਰੀ ਦੀ ਸਵਰ ਲਹਿਰੀ ਨੂੰ ਮਾਣਦੀ। ਉਹ ਕੁੜੀ ਜਿਸ ਨੂੰ ਮੈਂ ਬੜੀ ਸ਼ਿੱਦਤ ਨਾਲ ਚਾਹੁਣ ਲੱਗ ਪਿਆ ਸੀ, ਉਸ ਦਾ ਰੰਗ ਭਾਵੇਂ ਸਾਂਵਲਾ ਸਲੋਨਾ ਸੀ, ਪਰ ਉਹਦੇ ਸੋਹਣੇ ਨਕਸ਼ ਤੇ ਖਾਸ ਕਰਕੇ ਉਹਦੀਆਂ ਖੂਬਸੂਰਤ ਸ਼ਰਬਤੀ ਅੱਖਾਂ ਵਿੱਚ ਆਲ੍ਹਣਾ ਪਾ ਕੇ ਬੈਠ ਜਾਣ ਨੂੰ ਦਿਲ ਕਰਦਾ ਸੀ। ਉਸ ਦੀ ਆਵਾਜ਼ ਵਿੱਚ ਕੋਇਲ ਦੀ ਕੂਕ ਵਰਗੀ ਮਿਠਾਸ ਸੀ। ਉਸ ਦੇ ਮੱਧ ਭਰੇ ਨੈਣਾਂ ਦੇ ਦਿਲਕਸ਼ ਬੋਲਾਂ ਨੇ ਮੈਨੂੰ ਪਾਗਲਪੁਣੇ ਦੀ ਹੱਦ ਤੱਕ ਦੀਵਾਨਾ ਬਣਾ ਦਿੱਤਾ ਸੀ। ਉਹ ਦੇਰ ਰਾਤ ਤੱਕ ਆਪਣੇ ਘਰ ਵਾਲੇ ਪਲਾਟ ਦੁਆਲੇ ਕੀਤੀ ਮਹਿੰਦੀ ਦੀ ਵੜ ਓਹਲੇ ਘੰਟਿਆਂ ਬੱਧੀ ਜਿਸਮਾਂ ਦੀ ਮਹਿਕ ਮਾਣਦੇ ਰਹਿੰਦੇ। ਉਸ ਨੇ ਜੇਬੀਟੀ ਕਰ ਲਈ। ਉਸ ਵਕਤ ਛੇ ਮਹੀਨਿਆਂ ਦੇ ਆਧਾਰ ਦੇ ਆਰਡਰ ਮਿਲੇ। ਛੁੱਟੀਆਂ ਦੀ ਤਨਖਾਹ ਕੱਟੀ ਜਾਣੀ ਸੀ। ਮੈਂ ਜ਼ਿਲ੍ਹਾ ਸਿੱਖਿਆ ਅਫਸਰ ਲੱਗੇ ਆਪਣੇ ਪਿੰਡ ਦੇ ਹੈੱਡ ਕਲਰਕ ਦੀ ਸਿਫਾਰਿਸ਼ ਨਾਲ ਉਸ ਨੂੰ ਨੇੜਲੇ ਸਕੂਲ ਦੇ ਨਿਯੁਕਤੀ ਪੱਤਰ ਲੈ ਦਿੱਤਾ। ਉਸ ਦਿਨ ਖੁਸ਼ੀ 'ਚ ਉਹ ਬਿਨਾਂ ਰੋਕ ਟੋਕ ਮੇਰੇ ਕਮਰੇ ਵਿੱਚ ਆ ਗਈ। ਇਸ ਦਿਨ ਦਿਨ ਇਸ ਤਰ੍ਹਾਂ ਲੰਘਦੇ ਗਏ। ਘਰ ਦੇ ਹਾਲਾਤਾਂ ਦੇ ਮੱਦੇਨਜ਼ਰ ਮੈਂ ਬੇਵੱਸ ਸੀ। ਮੇਰੇ ਤੇ ਸਮਾਜਿਕ ਰਿਸ਼ਤਾ ਠੋਸ ਦਿੱਤਾ ਗਿਆ। ਮੈਂ ਪਿੰਡ ਆ ਗਿਆ। ਪਿੱਛੋਂ ਉਸ ਦੇ ਘਰਦਿਆਂ ਨੂੰ ਵੀ ਘਰ ਬੈਠੀ ਕੁੜੀ ਨੂੰ ਬੋਝ ਸਮਝ ਉਸ ਦੇ ਹੱਥ ਪੀਲੇ ਕਰਨ ਦਾ ਫਿਕਰ ਹੋਣ ਲੱਗਿਆ। ਉਸ ਮੇਰੀ ਮਹਿਬੂਬ ਨੇ ਮੇਰੀ ਮਜਬੂਰੀ ਸਮਝ ਮੇਰੀ ਸਹਿਮਤੀ ਨਾਲ ਆਏ ਇੱਕ ਰਿਸ਼ਤੇ ਦੇ ਪ੍ਰਸਤਾਵ ਨੂੰ ਸਵੀਕਾਰ ਕਰ ਲਿਆ। ਮਹੀਨੇ ਕੁ ਬਾਅਦ ਉਹ ਡੋਲੀ ਵਿੱਚ ਬੈਠ ਕੇ ਤੁਰ ਗਈ। ਮੇਰਾ ਇੱਕ ਅਜੀਜ਼ ਅਕਸਰ ਮੈਨੂੰ ਰੇਸ਼ਮਾ ਦੇ ਸਦਾਬਹਾਰ ਗਾਏ ਗੀਤ ਦੇ ਬੋਲ, ਉੱਠ ਗਏ ਗਵਾਂਢੋਂ ਯਾਰ, ਰੱਬਾ ਹੁਣ ਕੀ ਕਰੀਏ।
ਸੁਣਾ ਕੇ ਛੇੜਦਾ ਸੀ। ਮੈਂ ਉਦਾਸ ਗੀਤ ਤੇ ਗਜ਼ਲਾਂ ਸੁਣ ਸਾਹਿਤ ਦਾ ਕੁੱਲ ਭਾਵ ਕਲਮ ਮਜ਼ਦੂਰ ਬਣ ਕਹਾਣੀਆਂ ਆਦਿ ਰਚਨਾਤਮਕ ਕਾਰਜ ਕਰਨ ਲੱਗਾ। ਸਮੇਂ ਦੀ ਧੂੜ ਨੇ ਸਭ ਕੁਝ ਛੁਪਾ ਲਿਆ। ਅੱਜ ਉਮਰ ਦੇ ਆਖਰੀ ਪੜਾਅ ਵੀ ਜਿਉਂਦੇ ਰਹਿਣ ਦੇ ਜਜ਼ਬਾਤੀ ਆਪਣੀ ਪਹਿਲੀ ਮੁਹੱਬਤ ਨੂੰ ਸਿਜਦਾ ਕਰਨ ਲਈ ਲਿਖ ਰਿਹਾ ਹਾਂ, ਪਰ ਮੈਨੂੰ ਆਪਣੀ ਮਹਿਬੂਬ ਦੀਆਂ ਸ਼ਰਾਰਤੀ ਅੱਖਾਂ ਨਹੀਂ ਭੁੱਲਦੀਆਂ। ਬਸ ਉਦਾਸ ਲਮਹਿਆਂ 'ਚ ਆਪਣੀ ਮਹਿਬੂਬਾ ਨੂੰ ਯਾਦ ਕਰ ਗੁਣਗੁਣਾ ਰਾਹਤ ਮਹਿਸੂਸ ਕਰ ਲੈਂਦਾ ਹਾਂ ਕਰ ਲੈਂਦਾ ਹਾਂ। ਤੇਰੀ ਆਂਖੋਂ ਕੇ ਸਿਵਾ ਦੁਨੀਆ ਮੇਂ ਰੱਖਾ ਕਿਆ ਹੈ।
आँखों के सिवा दुनिया में रखा क्या है।